ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਭੈਣ ਜੀ, ਅੱਜ ਆਪਾਂ ਬਣਾ ਕੇ ਦਿਖਾਉਣੇ ਆ ਤੁਹਾਨੂੰ ਮਸੂਰ ਦੀ ਦਾਲ, ਜਿਹੜੀ ਆਪਾਂ ਕਹਿ ਦਿੰਦੇ ਆ ਮੂੰਗੀ ਮਸਰੀ ਦਾਲ ਹੁੰਦੀ ਹੈ। ਇੱਕ ਮੂੰਗੀ ਦੀ ਹੁੰਦੀ ਹੈ, ਇੱਕ ਮਸਰੀ ਹੁੰਦੀ ਹੈ ਜਿਹੜੀ ਯੈਲੋ, ਆਪਾਂ ਆਹ ਰੈੱਡ ਵਾਲੀ, ਔਰੇਂਜ ਕਲਰ ਦੀ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ, ਆਪਾਂ ਬੋਲਦੇ ਆ ਮੂੰਗੀ ਮਸਰੀ ਦੀ ਦਾਲ ਬਣਾਉਣੀ ਹੈ। ਤੇ ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਇਹਦੇ ਨਾਲ ਕਰਾਰੀ ਬਣੂਗੀ, ਆਪਾਂ ਮੂੰਗੀ ਦੀ ਦਾਲ ਵਿੱਚ ਮਸਰੀ ਰਲਾ ਦਈਏ ਵਿੱਚ, ਤੇ ਉਹੀ ਆਪਾਂ ਇਹ ਵਾਲੀ ਜਿਵੇਂ ਕਰਾਰੀ ਬਣਦੀ ਹੈ ਤੇ ਉਵੇਂ ਹੀ ਆਪਣੇ ਫੇਸ ਨੂੰ ਵੀ ਬਹੁਤ ਕਰਾਰਾ ਹੈ, ਵਧੀਆ ਕਰ ਦਿੰਦੀ ਹੈ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਪਾਊਡਰ ਬਣਾ ਕੇ, ਤੇ ਫਿਰ ਤੁਹਾਨੂੰ ਦੱਸਦੇ ਆ ਇਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਆਪਣੇ ਫੇਸ ਲਈ ਯੂਜ਼ ਕਰਨਾ ਹੈ। ਫੇਸ ਦੇ ਉੱਪਰ ਆਪਣੇ ਛਾਈਆਂ, ਦਾਗ ਧੱਬੇ, ਕੁਛ ਵੀ ਜਿਵੇਂ ਡਸਟ ਵਗੈਰਾ ਜੋ ਵੀ ਹੋ ਜਾਂਦੀ ਹੈ ਨਾ, ਤੇ ਸਾਰੀ ਇਹਦੇ ਨਾਲ ਠੀਕ ਹੋ ਜੂਗੀ। ਬਹੁਤ ਜ਼ਿਆਦਾ ਵਧੀਆ ਤੇ ਪੂਰਾ ਰੰਗ ਵੀ ਨਿਖਾਰ ਦੂਗੀ ਤੁਹਾਡਾ। ਤੇ ਆਹ ਆਪਾਂ ਇੰਨੀ ਪਾ ਲਈ ਆ ਮਸਰੀ ਦਾਲ, ਤੇ ਇਹਨੂੰ ਆਪਾਂ ਪੀਸ ਲੈਣਾ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ। ਹਾਂਜੀ, ਤੇ ਆਪਾਂ ਨਾ ਇਹ ਵਾਲਾ ਪੀਸ ਲਿਆ ਇਹਨੂੰ ਮਿਕਸੀ ਦੇ ਵਿੱਚ। ਤੇ ਆਹ ਦੇਖੋ ਜੀ, ਆਪਾਂ ਇਹ ਦੋ ਤਰ੍ਹਾਂ ਦੀ ਆਪਾਂ ਚੀਜ਼ ਬਣਾਵਾਂਗੇ। ਇਹਨੂੰ ਆਪਾਂ ਛਾਣ ਲੈਣੇ ਇਦਾਂ ਕਰਕੇ। ਤੇ ਹਾਂਜੀ, ਆਪਾਂ ਆ ਦੋ ਤਰੀਕੇ ਦੇ ਨਾਲ ਇਹਨੂੰ ਆਪਾਂ ਤਿਆਰ ਕਰ ਲਿਆ। ਆਹ ਦੇਖੋ ਜੀ, ਇਹ ਵਾਲਾ ਜਿਹੜਾ ਥੋੜਾ ਦਰਦਲੇ ਵਾਲਾ ਹੈ ਤੇ ਇਹ ਵਾਲਾ ਫਾਈਨ ਪਾਊਡਰ ਆ। ਇਹ ਆਪਾਂ ਛਾਣ ਲਿਆ। ਇਹਦੇ ਦਰਦਰੇ ਵਿੱਚੋਂ ਆਪਾਂ ਇਹਨੂੰ ਆ ਫਾਈਨ ਪਾਊਡਰ ਆ ਜਿਹੜਾ, ਇਹ ਆਪਾਂ ਅੱਡ ਕੱਢ ਲਿਆ। ਇਹਨੂੰ ਆਪਾਂ ਪੀਸਿਆ ਸੀਗਾ ਤੇ ਆਹ ਦਰਦਲਾ ਹੋ ਗਿਆ, ਤੇ ਆਹ ਫਾਈਨ ਵਾਲਾ ਆਪਾਂ ਇਹਨੂੰ ਛੰਨੀ ਦੇ ਨਾਲ ਛਾਣ ਲਿਆ, ਚਾਹ ਪੋਣੀ ਦੇ ਨਾਲ। ਆਹ ਦੇਖੋ ਜੀ, ਆਹ ਤਾਂ ਬਿਲਕੁਲ ਹੀ ਇਦਾਂ ਫਾਈਨ ਵਾਲਾ ਪਾਊਡਰ ਬਣ ਗਿਆ ਇਹ, ਤੇ ਆਹ ਥੋੜਾ ਜਿਹਾ ਦਰਦਲਾ ਹੈ। ਤੇ ਇਹਨੂੰ ਆਪਾਂ ਦਰਦਲੇ ਨੂੰ ਕੀ ਕਰਨਾ ਹੈ, ਪਹਿਲਾਂ ਆਪਾਂ ਬਸ ਇੰਨਾ ਕੁ ਆਪਦੇ ਫੇਸ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ ਇਹਨੂੰ। ਆਹ ਆਪਾਂ ਬਾਅਦ ਵਿੱਚ ਦੱਸਦੇ ਹਾਂ ਤੁਹਾਨੂੰ ਵੀ ਇਹਦਾ ਕੀ ਕਰਨਾ ਹੈ। ਆਹ ਬਸ ਇੱਕ ਚਮਚਾ ਆਪਾਂ ਟੇਬਲ ਸਪੂਨ ਇਹਨੂੰ ਪਾ ਲਿਆ, ਤੇ ਇਹਦੇ ਵਿੱਚ ਆਪਾਂ ਪਾ ਲਿਆ ਦੁੱਧ।
ਆਹ ਦੇਖੋ ਜੀ, ਇਹਦੇ 'ਚ ਆਪਾਂ ਦੁੱਧ ਪਾ ਲਿਆ। ਦੁੱਧ ਪਾ ਕੇ ਤੇ ਇਹਨੂੰ ਆਪਾਂ ਇੱਕ ਸਕਰਬ ਦੀ ਤਰ੍ਹਾਂ ਯੂਜ਼ ਕਰਨਾ ਹੈ। ਪਹਿਲਾਂ ਆਪਾਂ ਇਹਨੂੰ ਪੂਰੀ ਤਰ੍ਹਾਂ ਫੇਸ ਆਪਦੇ ਨੂੰ ਸਕਰਬ ਕਰ ਲੈਣਾ ਇਹਦੇ ਨਾਲ, ਕਿਉਂਕਿ ਇਹ ਦਰਦਲੇ ਵਾਲਾ ਨਾ, ਤੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਇਦਾਂ ਸਕਰਬ ਕਰ ਲੈਣਾ ਇਹਨੂੰ ਆਪਾਂ। ਜੋ ਵੀ ਆਪਣੇ ਡਸਟ ਵਗੈਰਾ ਜੰਮੀ ਹੋਊਗੀ ਆਪਣੇ ਚਿਹਰੇ ਤੋਂ ਨਿਕਲ ਜੂਗੀ ਹਲਕੇ ਹੱਥਾਂ ਦੇ ਨਾਲ। ਤੇ ਇਹਦੇ 'ਚ ਆਪਾਂ ਦੁੱਧ ਪਾਉਣਾ ਯਾਦ ਰਵੇ। ਤੇ ਤੁਸੀਂ ਜੇ ਅਗਰ ਦਹੀਂ ਤਾਂ ਨਹੀਂ ਪਾ ਸਕਦੇ, ਕਿਉਂਕਿ ਦਹੀਂ ਦੇ ਵਿੱਚ ਜਦੋਂ ਆਪਾਂ ਦਹੀਂ ਪਾ ਕੇ ਲਗਾਉਣੇ ਆ ਨਾ, ਤੇ ਜਿਹੜੇ ਆਪਣੇ ਆ ਵੈਸੇ ਆਪਣੇ ਫੇਸ ਦੇ ਉੱਪਰ ਜਿਹੜੇ ਆਪਣੇ ਪੋਰਸ ਓਪਨ ਹੋ ਜਾਂਦੇ ਆ ਨਾ, ਤੇ ਦਹੀਂ ਦੇ ਨਾਲ ਨਾ ਉਹ ਸ਼ਰਿੰਕ ਹੋ ਜਾਂਦੇ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਆ ਕਿ ਡਾਇਰੈਕਟ ਆਪਣੇ ਫੇਸ ਦੇ ਉੱਪਰ ਤੁਸੀਂ ਦਹੀਂ ਨਾ ਯੂਜ਼ ਕਰਿਆ ਕਰੋ। ਕਈ ਭੈਣਾਂ ਦਾ ਸਵਾਲ ਆਊਗਾ ਕਿ ਆਪਾਂ ਦਹੀਂ ਵੀ ਪਾ ਸਕਦੇ, ਦਹੀਂ ਨਹੀਂ ਪਾ ਸਕਦੇ ਦੁੱਧ ਦੇ ਵਿੱਚ, ਕਿਉਂਕਿ ਦੁੱਧ ਆਪਣੇ ਫੇਸ ਨੂੰ ਕਲੀਨ ਕਰਦਾ, ਆਪਣੇ ਡਸਟ ਫੇਸ ਦੇ ਉੱਤੋਂ ਉਤਾਰ ਦਿੰਦਾ ਏ। ਤੇ ਜਿਹੜੀ ਦਹੀਂ ਹੁੰਦੀ ਆ ਉਹ ਆਪਾਂ ਉਸ ਤੋਂ ਬਾਅਦ ਵਿੱਚ ਯੂਜ਼ ਕਰ ਸਕਦੇ ਆ, ਪਰ ਪਹਿਲਾਂ ਨਹੀਂ। ਪਹਿਲਾਂ ਆਪਣਾ ਪੂਰੀ ਤਰ੍ਹਾਂ ਫੇਸ ਕਲੀਨ ਹੋਣਾ ਚਾਹੀਦਾ, ਉਸ ਤੋਂ ਬਾਅਦ ਆਪਾਂ ਦਹੀਂ ਯੂਜ਼ ਕਰ ਸਕਦੇ ਹਾਂ। ਤੇ ਬਹੁਤ ਵਧੀਆ ਸ਼ਾਈਨ ਦੇਊਗਾ। ਤੇ ਕਿਸੇ ਭੈਣ ਦਾ ਕਮੈਂਟ ਆਇਆ ਆਪਾਂ ਨੂੰ ਕਿ ਰੰਗ ਕਾਲਾ ਏ, ਤੇ ਤੁਸੀਂ ਇਹ ਵਾਲੀ ਰੈਮੇਡੀ ਬਣਾ ਕੇ ਯੂਜ਼ ਕਰੋ ਤੇ ਤੁਹਾਡੇ ਰੰਗ ਦਾ ਬਹੁਤ ਫਰਕ ਪਊਗਾ। ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਇਦਾਂ ਡਸਟ ਆ ਜੋ ਵੀ ਆਪਣੀ ਸਕਿਨ ਦੇ ਉੱਪਰ ਉਹ ਆਪਾਂ ਉਤਾਰ ਲੈਣੀ ਆ। ਤੇ ਫਿਰ ਦੂਸਰਾ ਸਟੈਪ ਆਪ ਤੁਹਾਨੂੰ ਬਾਅਦ ਵਿੱਚ ਦੱਸਦੇ ਆ। ਤੇ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਜ ਕਰਕੇ ਜੋ ਵੀ ਡਸਟ ਹੋਊਗੀ ਆਪਾਂ ਕਲੀਨ ਕਰਕੇ ਤੇ ਫਿਰ ਤੁਹਾਨੂੰ ਫੇਸ ਦਿਖਾਉਣੇ ਆ। ਫਿਰ ਦੂਸਰਾ ਸਟੈਪ ਆਪਾਂ ਬਾਅਦ ਚ ਤੁਹਾਨੂੰ ਦੱਸਦੇ ਆ। ਤੇ ਹਾਂਜੀ, ਆਪਾਂ ਵਾਸ਼ ਕਰ ਲਿਆ ਤੇ ਇੱਕਦਮ ਫੇਸ ਕਲੀਨ ਹੋ ਗਿਆ ਪੂਰੀ ਤਰ੍ਹਾਂ। ਤੇ ਹੁਣ ਆਪਾਂ ਦੂਸਰਾ ਸਟੈਪ ਕਰਦੇ ਆ ਤੇ ਤੁਹਾਨੂੰ ਜਲਦੀ ਦੇ ਵਿੱਚ ਹੀ ਦੱਸ ਦਿੰਨੇ ਆ, ਵੀਡੀਓ ਲੰਬੀ ਨਾ ਹੋ ਜੇ ਕਿਤੇ। ਤੇ ਆਹ ਜਿਹੜਾ ਆਪਾਂ ਦੂਸਰਾ ਲਿਆ ਸੀ ਪਾਊਡਰ ਰੱਖਿਆ ਸੀ, ਤੁਹਾਨੂੰ ਦੱਸਿਆ ਆਪਾਂ, ਇਹਨੂੰ ਆਪਾਂ ਕੀ ਕਰਨਾ, ਇਹਨੂੰ ਇਦਾਂ ਹੱਥ ਤੇ ਹੀ ਪਾ ਲੈਂਦੇ ਆਪਾਂ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਤੇ ਆਪਾਂ ਇਹਦੇ ਵਿੱਚ ਪਾ ਲਿਆ ਗੁਲਾਬ ਜਲ। ਬਹੁਤ ਜ਼ਿਆਦਾ ਫਰਕ ਪੈਂਦਾ ਹੈ ਭੈਣੋ, ਜ਼ਰੂਰ ਟਰਾਈ ਕਰਿਓ। ਬਹੁਤ ਹੀ ਵਧੀਆ ਸਕਿਨ ਹੋ ਜਾਂਦੀ, ਇੱਕਦਮ ਸੌਫਟ ਮੁਲਾਇਮ। ਤੇ ਜੋ ਵੀ ਦਾਗ ਧੱਬੇ ਆ ਜੇ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰਾਂਗੇ ਤੇ ਆਪਣਾ ਬਹੁਤ ਜਲਦੀ ਫਰਕ ਪਊਗਾ। ਤੇ ਇਹਨੂੰ ਆਪਾਂ ਇਦਾਂ ਆਪਣੇ ਇਹ ਫਾਈਨ ਪੇਸਟ ਹੀ ਬਣ ਗਿਆ। ਤੇ ਇਹਨੂੰ ਆਪਾਂ ਪੈਕ ਐਜ਼ ਏ ਪੈਕ ਦੇ ਤੌਰ ਤੇ ਆਪਾਂ ਯੂਜ਼ ਕਰਨਾ। ਇਹਦੇ ਨਾਲ ਆਪਣੀ ਸਕਿਨ ਟਾਈਟ ਵੀ ਹੋਊਗੀ। ਕਈ ਵਾਰ ਹੁੰਦਾ ਨਾ ਏਜ ਦੇ ਹਿਸਾਬ ਦੇ ਨਾਲ ਆਪਣੀ ਸਕਿਨ ਲੂਜ਼ ਹੋ ਜਾਂਦੀ ਆ।
ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਪੂਰੇ ਫੇਸ ਦੇ ਉੱਪਰ ਅਪਲਾਈ ਕਰ ਲੈਣਾ ਆਪਣੇ। ਤੁਸੀਂ ਕਹੋਗੇ ਕਿ ਕਈ ਲੋਕ ਬ੍ਰਸ਼ ਦੇ ਨਾਲ ਲਗਾਉਂਦੇ ਆ, ਪਰ ਮੈਂ ਆਪਣੀਆਂ ਭੈਣਾਂ ਨੂੰ ਆਪਣਾ ਦੇਸੀ ਜੁਗਾੜ ਹੀ ਦੱਸਦੀ ਆ, ਕਿਉਂਕਿ ਹਰ ਭੈਣ ਦੇ ਕੋਲੇ ਹਨਾ ਬ੍ਰਸ਼ ਵਗੈਰਾ ਅਵੇਲੇਬਲ ਨਹੀਂ ਹੁੰਦੇ। ਤੇ ਇਦਾਂ ਕਰਕੇ ਵੀ ਆਪਾਂ ਇੱਕ ਸੌਖੇ ਜਿਹੇ ਤਰੀਕੇ ਦੇ ਨਾਲ ਤੇ ਜਲਦੀ ਜਲਦੀ ਆਪਾਂ ਨੂੰ ਐਂ ਹੁੰਦਾ ਕਿ ਆਪਾਂ ਕੰਮ ਵੀ ਕਰਨੇ ਹੁੰਦੇ ਆ ਹਨਾ, ਘਰਾਂ ਵਿੱਚ ਭੈਣਾਂ ਨੂੰ ਕੰਮਕਾਰ ਵੀ ਬਹੁਤ ਆ, ਤੇ ਇਸ ਕਰਕੇ ਆਪਾਂ ਨੂੰ ਇਹ ਹੁੰਦਾ ਕਿ ਜਲਦੀ ਜਲਦੀ ਵਾਲਾ ਜਿਹੜਾ ਕੰਮ ਆਪਾਂ ਉਹ ਦੱਸਦੇ ਆ। ਤੇ ਇਹਨੂੰ ਤੁਸੀਂ ਪੰਜ ਮਿੰਟ ਆਪਦੇ ਫੇਸ ਦੇ ਉੱਪਰ ਲਗਾ ਕੇ ਰੱਖ ਲਓ। ਤੇ ਮੈਂ ਇਸ ਕਰਕੇ ਤੁਹਾਨੂੰ ਇਹ ਡੱਬੀਆਂ ਦੇ ਵਿੱਚ ਹੁਣ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਬਣਾ ਕੇ, ਉਹ ਅਲੱਗ ਸਟੋਰ ਕਰ ਲਿਓ, ਪਹਿਲਾਂ ਉਹਦੇ ਨਾਲ ਫੇਸ ਕਲੀਨ ਕਰ ਲਿਓ, ਫਿਰ ਬਾਅਦ ਵਿੱਚ ਇਹਨੂੰ ਪੈਕ ਦੇ ਤੌਰ ਤੇ ਯੂਜ਼ ਕਰ ਸਕਦੇ ਹੋ। ਤੇ ਬਸ ਇਦਾਂ ਹੱਥ ਤੇ ਪਾਓ, ਜੇ ਉਹ ਵੀ ਕੌਲੀ ਲੈਣ ਦੀ ਜ਼ਰੂਰਤ ਨਹੀਂ ਹੈਗੀ, ਜਲਦੀ ਜਲਦੀ ਦੇ ਵਿੱਚ ਆਪਾਂ ਡੱਬੀਆਂ ਦੇ ਵਿੱਚ ਪਾ ਕੇ ਰੱਖ ਲਓ ਤੇ ਇਦਾਂ ਯੂਜ਼ ਕਰਕੇ ਹੱਥ ਦੇ ਉੱਪਰ ਪਾਓ ਤੇ ਜਲਦੀ ਇਦਾਂ ਕਰਕੇ ਲਗਾ ਕੇ ਤੇ ਚਲੋ ਜੀ। ਜੇ ਆਪਾਂ ਜ਼ਿਆਦਾ ਕੰਮ ਜਿਵੇਂ ਆਹ ਰੱਖ ਲਓ, ਉਹ ਰੱਖ ਲਓ, ਬ੍ਰਸ਼ ਨਾਲ ਲਗਾਓ, ਇਦਾਂ ਲਗਾਓ, ਉਹ ਫਿਰ ਬਹੁਤ ਜ਼ਿਆਦਾ ਕੰਮ ਵੱਧ ਜਾਂਦੇ ਆ। ਇੰਨੀਆਂ ਚੀਜ਼ਾਂ ਇਕੱਠੀਆਂ ਕਰਾਂਗੇ ਫਿਰ ਉਹ ਕੰਮਾਂ ਕਾਰਾਂ ਦੇ ਵਿੱਚ ਨਹੀਂ ਟਾਈਮ ਮਿਲਦਾ। ਇਹ ਮੈਨੂੰ ਵੀ ਪਤਾ ਏ, ਕਿਉਂਕਿ ਮੈਨੂੰ ਵੀ ਪਤਾ ਏ ਮੈਂ ਆਪਦੇ ਘਰ ਦਾ ਵੀ ਕੰਮ ਕਰਨਾ ਹੈ ਨਾ, ਤੇ ਮੈਂ ਤੁਹਾਨੂੰ ਦੱਸਣਾ ਵੀ ਹੁੰਦਾ। ਮੈਂ ਟਾਈਮ ਚੋਂ ਟਾਈਮ ਕੱਢਦੀ ਹਾਂ ਤੇ ਫਿਰ ਮੈਂ ਆਪਣੀਆਂ ਭੈਣਾਂ ਦੇ ਨਾਲ ਸ਼ੇਅਰ ਕਰਦੀ ਹਾਂ ਵੀਡੀਓ। ਤੇ ਚਲੋ ਜੀ, ਆਪਾਂ ਇਹਨੂੰ ਪੰਜ ਮਿੰਟ ਰੱਖਾਂਗੇ, ਫਿਰ ਇਹਨੂੰ ਵਾਸ਼ ਕਰਕੇ ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਤੇ ਹਾਂਜੀ ਭੈਣੋ, ਆਪਾਂ ਦੋ ਸਟੈਪ ਕਰ ਲਏ ਆ ਤੇ ਬਹੁਤ ਹੀ ਵਧੀਆ ਗਲੋ ਆ ਗਿਆ, ਤੇ ਫੇਸ਼ੀਅਲ ਫੂਸ਼ੀਅਲ ਨੂੰ ਤਾਂ ਭੁੱਲ ਜਾਓਗੇ ਤੁਸੀਂ ਇਹ ਵਾਲੇ ਕੰਮ ਕਰਕੇ, ਤੇ ਜ਼ਰੂਰ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਬਹੁਤ ਲੰਬੀ ਹੋ ਗਈ ਅੱਜ, ਤੇ ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।